ਜਬਾੜੇ ਤੋੜਤੇ, ਵਿਚਾਰੇ ਦੀਆਂ ਹੱਡੀਆਂ ਤੋੜਤੀਆਂ, ਸਾਰੀਆਂ ਲੱਤਾਂ ਤੋੜਤੀਆਂ। ਇੰਨਾ ਤਾਂ ਪਾਕਿਸਤਾਨ ਵਾਲੇ ਵੀ ਜ਼ੁਲਮ ਨਹੀਂ ਕਰਦੇ ਜਿੰਨਾ ਇਹਨਾਂ ਨੇ ਹਰਿਆਣੇ ਸਰਕਾਰ ਨੇ ਕੀਤਾ। ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ, ਬਸ ਪਿੱਛੇ ਬਹਿ ਕੇ ਰੋਟੀਆਂ ਖਾਈ ਜਾਂਦੇ ਨੇ। ਇਹ ਅੰਮ੍ਰਿਤ ਛਕੇ ਦਾ ਤੇ ਬਾਣੇ ਦਾ ਇੰਨਾ ਰੋਹਬ ਏ, ਪਿੱਛੇ ਕਿਸਾਨਾਂ ਨੂੰ ਤੇ ਡਾਂਗਾਂ ਮਾਰੀਆਂ ਨੇ ਦਿੱਲੀ ਦੇ ਵਿੱਚ, ਤੇ ਨਿਹੰਗਾ ਸਿੰਘਾਂ ਨੇ ਫਿਰ ਅੱਗੇ ਲਾ ਕੇ ਭਜਾਏ ਨੇ। ਕੋਈ ਆਖੇ ਨਿਹੰਗ ਸਿੰਘ ਨੂੰ ਇੱਕ ਨੂੰ ਹੀ ਡਾਂਗ ਮਾਰਦਾ, ਕੋਈ ਕਰਜ਼ਾ ਤੇ ਉਹ ਫਸਲ ਤੋਂ ਹੀ ਤਾਰਨਾ ਹੈ, ਤੇ ਕਰਜ਼ਾ ਕਿੱਥੋਂ ਤਾਰਨ? ਹੁਣ ਫਾਹ ਲੈ ਕੇ ਜ਼ਿਮੀਂਦਾਰ ਜਾਂ ਦਵਾਈ ਪੀ ਕੇ ਮਰਦੇ ਨੇ ਜਿੱਥੇ ਨਰਮਾ ਹੈ। ਹੁਣ ਇੱਕ 500 ਫੁੱਟ ਤੇ ਬੋਰ ਹੋਇਆ ਹੈ, 3 ਲੱਖ ਤੋਂ ਉੱਤੇ ਰੁਪਈਆ ਲੱਗ ਗਿਆ ਹੈ। ਕਿਸਾਨਾਂ ਦੇ ਕੋਲ ਕਿਹੜਾ ਰੁਪਈਆ ਹੁੰਦਾ ਵੀ ਜਿਹੜਾ ਲਾ ਦੇਣ। ਅਸਾ ਰਾਜਪੁਰੇ ਤੋਂ ਇਹ ਜਿਹੜਾ ਹੁਣ ਇੱਕ ਸਿੰਘ ਸਾਡਾ ਸ਼ਹੀਦ ਕੀਤਾ, ਦੂਜੇ ਦੀਆਂ ਇੰਨੀਆਂ ਲੱਤਾਂ ਤੋੜੀਆਂ, ਜਬਾੜੇ ਤੋੜੇ ਨੇ। ਇੰਨਾ ਤੇ ਪਾਕਿਸਤਾਨ ਵਾਲੇ ਵੀ ਫੜ ਲੈਣ ਨਾ ਬੰਦੇ ਨਾਲ ਇੰਨਾ ਬੁਰਾ ਹਾਲ ਤੇ ਉਹਨਾਂ ਨਾਲ ਵੀ ਨਹੀਂ ਕਰਦੇ ਜਿੰਨਾ ਸਾਡੇ ਕਿਸਾਨਾਂ ਨਾਲ ਕਰਦੇ ਨੇ। ਗੋਲੀਆਂ ਮਾਰਦੇ ਨੇ, ਅੱਥਰੂ ਗੈਸ ਦੇ ਗੋਲੇ ਛੱਡਦੇ ਨੇ। ਇੰਨੇ ਤੇ ਪਾਕਿਸਤਾਨ ਨੇ, ਜਿਵੇਂ ਖੱਟੜ ਨੇ ਇੱਥੇ ਹਰਿਆਣੇ ਦੀ ਸਰਕਾਰ ਨੇ ਕੀਤਾ ਨਾ, ਇੰਨਾ ਤੇ ਪਾਕਿਸਤਾਨ ਵਾਲਿਆਂ ਨੇ ਵੀ ਨਹੀਂ ਜ਼ੁਲਮ ਕੀਤਾ ਜਿੰਨਾ ਕਿਸਾਨਾਂ ਤੇ ਜ਼ੁਲਮ ਕਰ ਰਹੇ ਨੇ। ਇਹ ਅੱਥਰੂ ਗੈਸ ਦੇ ਗੋਲੇ ਮਾਰ ਰਹੇ ਨੇ, ਹੋਰ ਗੋਲੀਆਂ ਮਾਰ ਰਹੇ ਨੇ। ਇੰਨਾ ਤੇ ਉਹਨਾਂ ਨੇ ਵੀ ਨਹੀਂ ਇੰਨਾ ਫੜ ਲੈਂਦੇ ਬੰਦੇ ਨੂੰ, ਇੰਨਾ ਜਬਾੜੇ ਤੋੜਤੇ, ਵਿਚਾਰੇ ਦੀਆਂ ਹੱਡੀਆਂ ਤੋੜਤੀਆਂ, ਸਾਰੀਆਂ ਲੱਤਾਂ ਤੋੜਤੀਆਂ। ਇੰਨਾ ਤਾਂ ਪਾਕਿਸਤਾਨ ਵਾਲੇ ਵੀ ਜ਼ੁਲਮ ਨਹੀਂ ਕਰਦੇ ਜਿੰਨਾ ਇਹਨਾਂ ਨੇ ਹਰਿਆਣੇ ਸਰਕਾਰ ਨੇ ਕੀਤਾ। ਹੋਰ ਫਸਲਾਂ ਦੇ ਆਂਦੇ ਰੇਟ, ਸਾਡਾ ਗਵਾਂਢੀਆਂ ਦਾ ਤੁਸੀਂ ਕਾਹਤੋਂ ਵੀ ਕਰਜ਼ਾ ਚੁੱਕਦੇ ਨੇ, ਕਿਸਾਨਾਂ ਨੂੰ ਕਰਜ਼ਾ ਚੁੱਕਣਾ ਹੀ ਨਹੀਂ ਚਾਹੀਦਾ। ਮੈਂ ਕਿਹਾ ਜਦੋਂ ਤੂੰ ਤੇ ਦੁਕਾਨ ਕਰਦਾ, ਤੈਨੂੰ ਕੀ ਪਤਾ ਹੈ, ਜਦੋਂ ਲੈਂਦੇ ਨੇ ਟਰੈਕਟਰ ਲੈਂਦੇ ਨੇ 20 ਲੱਖ ਰੁਪਈਆ ਸੰਦ ਲਾਈਏ ਤੇ ਅੱਜ 20 ਲੱਖ ਰੁਪਈਆ ਲੱਗ ਜਾਂਦਾ। ਹੁਣ ਅਸੀਂ ਬੋਰ ਕਰਾਈ, 190 ਫੁੱਟ ਤੇ ਕੈਵਿਟੀ ਹੋਈ ਸੀ, ਉਹ ਪਾਣੀ ਥੱਲੇ ਨਾਲਾਂ ਸਿਰੇ ਲੱਗ ਗਿਆ, ਬੋਰ ਖਰਾਬ ਹੋ ਗਿਆ। ਹੁਣ ਇਹ 500 ਫੁੱਟ ਤੇ ਕੀਤਾ, 3 ਲੱਖ ਤੋਂ ਉੱਤੇ ਪਿੰਡ ਬਕਰਾਇਆ ਸਾਡਾ, ਉੱਥੇ ਬੋਰ ਕਰਾਇਆ ਪਾਤੜਾਂ ਤਹਿਸੀਲ ਏ। ਹੁਣ ਇੱਕ 500 ਫੁੱਟ ਤੇ ਬੋਰ ਹੋਇਆ ਹੈ, 3 ਲੱਖ ਤੋਂ ਉੱਤੇ ਰੁਪਈਆ ਲੱਗ ਗਿਆ ਏ। ਕਿਸਾਨਾਂ ਦੇ ਕੋਲ ਕਿਹੜਾ ਰੁਪਈਆ ਹੁੰਦਾ ਵੀ ਜਿਹੜਾ ਲਾ ਦੇਣ। ਹੁਣ ਜੇ ਫਲੱਡ ਆ ਜਾਂਦਾ, ਝੋਨਾ ਮਰ ਜਾਂਦਾ, ਜੇ ਸੁੰਡੀ ਪੈ ਗਈ ਤੇ ਨਰਮਾ ਮਰ ਗਿਆ। ਉਹ ਹੁਣ ਜਦੋਂ ਨਰਮਾ ਮਰ ਜਾਂਦਾ, ਅੱਗੋਂ ਕਰਜ਼ਾ ਤੇ ਉਹ ਫਸਲ ਤੋਂ ਹੀ ਤਾਰਨਾ ਹੈ, ਤੇ ਕਰਜ਼ਾ ਕਿੱਥੋਂ ਤਾਰਨ? ਹੁਣ ਫਾਹ ਲੈ ਕੇ ਜ਼ਿਮੀਂਦਾਰ ਜਾਂ ਦਵਾਈ ਪੀ ਕੇ ਮਰਦੇ ਨੇ ਜਿੱਥੇ ਨਰਮਾ ਹੈ। ਉਹਨਾਂ ਵਿਚਾਰਿਆਂ ਵੱਲ ਸੋਚਣਾ ਚਾਹੀਦਾ ਮੋਦੀ ਨੂੰ, ਇਹਨਾਂ ਵੀ ਸਰਕਾਰ ਨੂੰ ਇਹਨੂੰ ਕਰਨਾ ਚਾਹੀਦਾ, ਕਰਜ਼ਾ ਮਾਫ ਕਿਸਾਨਾਂ ਦਾ ਕਰਨਾ ਚਾਹੀਦਾ। ਇਹਨਾਂ ਦੇ ਜਿਹੜੇ ਰੇਟ ਨੇ, ਹੁਣ ਪਿਆਜ਼ ਲਏ ਨੇ 10 ਰੁਪਏ ਕਿੱਲੋ ਤੇ ਅੱਗੋਂ 100 ਰੁਪਏ, 80 ਰੁਪਏ, 100 ਰੁਪਏ ਵੇਚਿਆ ਪਿਆਜ਼ ਇੱਕ ਦੀ। ਜੇ ਲਸਣ ਲਿਆ 30 ਰੁਪਏ ਕਿੱਲੋ ਤੇ ਲਸਣ ਅੱਗੋਂ ਵੇਚਿਆ 400 ਕਿੱਲੋ ਹੁਣ ਵਿਕਣ ਡਿਆ। ਉਹ ਵਪਾਰੀ ਕਮਾ ਰਿਹਾ। ਇਹ ਆਂਦੇ ਕਿਸਾਨ ਦਾ ਇਹ ਦੇ ਦੇਗਾ ਐਮਸੀ ਤੇ ਰੇਟ ਵੱਧ ਜਾਏਗਾ ਜੇ ਵੀ ਇੰਨਾ ਤੇ ਉਹ ਕੀ ਰੇਟ ਤੇ ਕੀ ਵਧਣਾ? ਹੁਣ ਕਿਹੜਾ ਨਹੀਂ ਵੱਧ ਵੇਚ ਰਹੇ ਵਪਾਰੀ, ਤੇ ਵੱਧ ਹੀ ਵੇਚ ਰਹੇ ਨੇ। ਹੁਣ ਵੀ ਦੁੱਗਣੇ ਕਮਾਉਂਦੇ, ਜਾਂ ਤੇ ਥੋੜਾ 10-20 ਰੁਪਏ ਵਧਾ ਕੇ ਘਟਾ। ਹੁਣ ਆਲੂ 5 ਰੁਪਏ ਕਿੱਲੋ ਲੈਣਗੇ, ਅੱਗੋਂ ਹੁਣ 30-35 ਰੁਪਏ 2 ਮਹੀਨਿਆਂ ਬਾਅਦ, 2 ਮਹੀਨਿਆਂ ਬਾਅਦ 35-40 ਰੁਪਏ ਆਲੂ ਵਿਕਣਗੇ, ਇਹੀ ਅਸੀਂ ਲੈਣੇ 2 ਮਹੀਨਿਆਂ ਬਾਅਦ। ਇਹ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਕਿਸਾਨਾਂ ਨੂੰ ਤਾਂ ਕੁਝ ਮਿਲਦਾ ਨਹੀਂਗਾ, ਰੇਟ ਨਹੀਂ ਮਿਲਦੇ ਤਾਂ ਹੀ ਤੇ ਲਾਉਣ ਨਹੀਂ ਉਤਰਦਾ, ਲਾਉਣ ਚੜ੍ਹਦਾ। ਇਹਨਾਂ ਨੂੰ ਇਹ ਹੀ ਕਰਨਾ ਚਾਹੀਦਾ। ਹੁਣ ਮਾਹੌਲ ਖੁੱਲ੍ਹ ਰਿਹਾ ਇੱਥੇ ਜੰਗਪੁਰੇ ਬਨੂੜ ਦੇ ਉਰਲੇ ਬੰਨੇ, ਇਹ ਦੁਕਾਨਦਾਰਾਂ ਦੇ ਹੀ ਕਰਕੇ ਲੜ ਰਹੇ ਆ। ਦੁਕਾਨਦਾਰ ਜਿਹੜੇ ਨੇ ਨਾ, ਉਹਨਾਂ ਦੀਆਂ ਦੁਕਾਨਾਂ ਛੋਟੀਆਂ ਬੰਦ ਹੋ ਜਾਣੀਆਂ, ਉੱਥੇ ਜਾਣਾ ਕਿਵੇਂ? ਇਹ ਇਹਨਾਂ ਨੇ 10 ਰੁਪਏ ਚੀਜ਼ ਕਮਾਉਣਗੇ ਤੇ ਜੇ 5000 ਦੀ ਕਮਾਉਣਗੇ ਜਾਂ 10,000 ਦੀ ਕਮਾਉਣਗੇ ਤੇ ਉਹਨਾਂ ਦੀ ਕਿੰਨੀ ਕੁ ਆਮਦਨ ਹੋਣੀ? ਉਹਨਾਂ ਨੇ ਲੱਖ 2 ਲੱਖ ਰੁਪਈਆ ਦਿਹਾੜੀ ਦਾ ਹੋ ਜਾਣਾ। ਉਹ 5 ਰੁਪਈਏ ਵੀ ਦੇਣਗੇ ਤਾਂ ਲੋਕੀ ਆਖਣਗੇ ਉੱਥੇ ਚੀਜ਼ ਸਸਤੀ ਮਿਲ ਰਹੀ ਸਾਨੂੰ, ਅਸੀਂ ਉੱਥੇ ਚੱਲੀਏ। ਇਹ ਦੁਕਾਨਾਂ ਫੇਲ ਹੋ ਜਾਣੀਆਂ ਇਹਨਾਂ ਦੀਆਂ। ਇਹਨਾਂ ਕਰਕੇ ਜਿਹੜੇ ਵੱਡੇ ਵੱਡੇ ਆ ਰਹੇ ਨੇ ਵਪਾਰੀ ਜਾਂ ਮਾਹੌਲ ਬਣਾ ਰਹੇ ਨੇ ਜਾਂ ਦੁਕਾਨਾਂ ਸਬਜ਼ੀਆਂ ਦੀਆਂ ਬਣਾ ਰਹੇ ਨੇ, ਵੱਡੇ ਮਾਹੌਲ ਖੋਲ ਰਹੇ ਨੇ ਤੇ ਕਿਸਾਨਾਂ ਨਾਲ ਇਹਨਾਂ ਦੀ ਲੜਾਈ ਲੜ ਰਹੇ ਨੇ ਜਿਹੜੇ ਦੁਕਾਨਦਾਰ ਨੇ। ਇਹਨਾਂ ਨੂੰ ਵੀ ਸੋਚਣਾ ਚਾਹੀਦਾ, ਨਾਲ ਕਿਸਾਨਾਂ ਦੇ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਕੁਝ ਕਰ ਰਹੀ ਹੈ ਧਰਨੇ ਤੇ?
ਪੰਜਾਬ ਸਰਕਾਰ ਕੁਝ ਨਹੀਂ ਕਰ ਰਹੀ, ਬਸ ਪਿੱਛੇ ਬਹਿ ਕੇ ਰੋਟੀਆਂ ਖਾਈ ਜਾਂਦੇ ਨੇ। ਜਿਹੜਾ ਲਿਆਂਦੇ ਨੇ ਉਹ ਪਿੱਛੇ ਟਰਾਲੀਆਂ ਤੇ ਉਹਨਾਂ ਨੂੰ ਪ੍ਰਸ਼ਾਦੇ ਫਰੀ ਖਵਾ ਰਹੇ ਨੇ, ਅੱਗੇ ਆਣ ਕੇ ਤੇ ਕੁਝ ਵੀ ਨਹੀਂ ਕਰ ਰਿਹਾ ਕੋਈ ਵੀ। ਉਹ ਰੋਟੀ ਖਾਣ ਦੇ ਕਰਕੇ ਹੀ ਬੈਠੇ ਨੇ, ਹੋਰ ਉਹਨਾਂ ਕੀ ਕਰਨਾ? ਕਿਸਾਨਾਂ ਦੀ ਮਦਦ ਉਹਨਾਂ ਨੇ ਕੀ ਕਰਨੀ ਹੈ? ਨਾ ਭਗਵੰਤ ਮਾਨ ਕਰਦਾ, ਨਾ ਕੋਈ ਕੁਝ ਵੀ ਕਰ ਰਿਹਾ। ਉਹਨਾਂ ਨੇ ਜਿਵੇਂ ਗੋਲੀਆਂ ਮਾਰੀਆਂ ਜਾਂ ਇੱਧਰ ਆਣ ਕੇ ਬਾਰਡਰ ਦੇ ਉਰਲੇ ਬੰਨੇ ਪੰਜਾਬ ਚ ਲਾਇਆ ਤੇ ਇਹਨਾਂ ਨੂੰ ਢਾਣਾ ਚਾਹੀਦਾ ਸੀ ਸਰਕਾਰ ਨੂੰ। ਇਹਨੇ ਢਾਇਆ ਹੀ ਨਹੀਂਗਾ। ਗੋਲੀਆਂ ਮਾਰੀਆਂ ਉੱਥੇ, ਇੰਨੇ ਟਰੈਕਟਰ ਤੋੜੇ ਚੀਜ਼ਾਂ, ਤੇ ਪੁਲਿਸ ਵਾਲੇ ਕਾਹਦੇ ਇੱਥੇ ਪ੍ਰਸ਼ਾਦੇ ਛਕਣ ਲਈ ਨੇ? ਉੱਥੇ ਅੱਗੇ ਜਾ ਕੇ ਉਹਨਾਂ ਨੂੰ ਰੋਕਦੇ ਵੀ ਸਾਡੀ ਹੱਦ ਚ ਆਣ ਕੇ ਕਿਵੇਂ ਕਿਸਾਨਾਂ ਤੇ ਕਰ ਰਹੇ ਹੋ, ਤੇ ਉਹ ਤੇ ਪਿੱਛੇ ਹਟ ਕੇ ਕਿੰਨੀ ਤੇ ਕੋ ਕਰਿਆ ਉਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਣਪਛਾਤਿਆਂ ਦੇ ਉੱਤੇ ਜਿਹੜਾ ਉਹ ਮਾਮਲਾ ਦਰਜ ਕਰਿਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਉਹਦੇ ਬਾਰੇ ਇਹ ਵੀ ਇਹ ਤੇ ਗੋਂਗਲੂਆਂ ਤੋਂ ਆਂਦੇ ਮਿੱਟੀ ਜਿਵੇਂ ਝਾੜਨੀ ਏ, ਐਵੇਂ ਕਰਤਾ ਇਹਨਾਂ ਨੇ। ਉਹਨਾਂ ਨੂੰ ਸਾਰੀ ਜਾਂਚ ਦੇਤੀ, ਆਂਦੇ ਹਾਂ ਜੀ ਇਹ ਉਹ ਆਪਣੀ ਹੱਦ 'ਚ ਇੱਧਰ ਹੋਇਆ ਤੇ ਆਂਦੇ ਹਰਿਆਣੇ ਵਾਲੀ ਹੱਦ 'ਚ ਹੋਇਆ, ਉੱਧਰ ਗੋਲੀ ਵੱਜੀ ਏ, ਤੇ ਉਹ ਜਾ ਕੇ ਉਹਨਾਂ ਨੂੰ ਕੇਸ ਇਹਨਾਂ ਨੇ ਦੇ ਦਿੱਤਾ ਦੂਜੇ ਨੂੰ, ਨਰਮਾਣੇ ਵਾਲੀ ਪੁਲਿਸ ਨੂੰ। ਦੱਸੋ ਕਿ ਜਿਹੜਾ ਜਿਨ੍ਹਾਂ ਦੀ ਆਪਣੀ ਆਪ ਹੀ ਤੇ ਆਪ ਹੀ ਜਾਂਚ ਕਰਨ ਵਾਲੇ ਹੋਣਗੇ ਤੇ ਉਹ ਕੀ ਕਰਨਗੇ ਇਹਦੇ ਉੱਤੇ? ਜਾਂਚ ਤੇ ਉਹਨਾਂ ਦੀ ਉਹਨਾਂ ਤੇ ਹੀ ਹੋਏਗੀ, ਆਪਣੀ ਜਾਂਚ ਕਿਹੜਾ ਕੋਈ ਚੱਜ ਨਾਲ ਕਰਦਾ? ਜਾਂ ਤੇ ਇਹ ਕਰਕੇ ਉਹਨੂੰ ਫੜ ਕੇ ਤੇ ਜਿਵੇਂ ਆਂਦਾ ਸੀ ਪਹਿਲਾਂ ਤੇ ਆਂਦਾ ਸੀ ਵੀ ਮੈਂ ਕੇਸ ਕਰਾਂਗਾ, ਭਗਵੰਤ ਮਾਨ ਅੰਜ ਕਰ ਦਾਂਗਾ, ਉਹ ਕਰ ਦਿਆਂਗਾ ਮੈਂ ਸਾਰਿਆਂ ਤੇ, ਮੁੜ ਕੇ ਕੱਖ ਵੀ ਨਾ ਜ਼ੀਰੋ ਉਹ ਕਰਾਇਆ। ਤੇ ਉਹਦਾ ਕੀ ਹੈ ਹੁਣ ਵੇਖੋ ਹੁਣ ਕਿਆ ਨਿਬੜਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੀ ਵਾਰ ਜੀ ਨੀਲੇ ਬਾਣਾ ਜਿਹੜਾ ਸੀ ਆਪਣਾ ਗੁਰੂ ਦੇ ਸਿੰਘ ਸੀ, ਉਹਨਾਂ ਦਾ ਮਹੱਤਵਪੂਰਨ ਰੋਲ ਰਿਹਾ ਸੀ ਪਿਛਲੇ ਅੰਦੋਲਨ ਦੇ ਵਿੱਚ, ਤੇ ਇਸ ਵਾਰ ਵੀ?
ਹੁਣ ਵੀ ਨਾਲ ਨੇ ਗੁਰੂ ਦੇ ਖਾਲਸਾ, ਇੱਥੇ ਦਲ ਆਏ ਨੇ ਦੋ ਤਿੰਨ। ਇਹ ਫਿਰ ਜਿਵੇਂ ਆਪਾਂ ਇਹਨਾਂ ਦੇ ਕਿਸਾਨਾਂ ਦੇ ਕਹੇ ਤੇ ਚੱਲਣਾ ਹੈ। ਹੁਣ ਅਸੀਂ ਅੱਗੇ ਜਾ ਕੇ ਕੁਝ ਕਰੀਏ ਹੱਲਾ ਜੁੱਲਾ, ਫਿਰ ਇਹ ਆਖਣਗੇ ਨਿਹੰਗਾ ਸਿੰਘਾਂ ਨੇ ਜਾ ਕੇ ਵੀ ਇਹਨਾਂ ਕੰਮ ਖਰਾਬ ਕਰਤਾ ਸਾਡਾ, ਫਿਰ ਸਾਡੇ ਤੇ ਇਲਜ਼ਾਮ ਆਏਗਾ। ਇਸ ਕਰਕੇ ਜਿਵੇਂ ਕਿਸਾਨ ਆਖਣਗੇ ਉਹਨਾਂ ਦੇ ਨਾਲ ਚੱਲਾਂਗੇ। ਪਿੱਛੇ ਇਹ ਅੰਮ੍ਰਿਤ ਛਕੇ ਦਾ ਤੇ ਬਾਣੇ ਦਾ ਇੰਨਾ ਰੋਹਬ ਏ, ਪਿੱਛੇ ਕਿਸਾਨਾਂ ਨੂੰ ਤੇ ਡਾਂਗਾਂ ਮਾਰੀਆਂ ਨੇ ਦਿੱਲੀ ਦੇ ਵਿੱਚ, ਤੇ ਨਿਹੰਗਾ ਸਿੰਘਾਂ ਨੇ ਫਿਰ ਅੱਗੇ ਲਾ ਕੇ ਭਜਾਏ ਨੇ। ਕੋਈ ਆਖੇ ਨਿਹੰਗ ਸਿੰਘ ਨੂੰ ਇੱਕ ਨੂੰ ਹੀ ਡਾਂਗ ਮਾਰ ਰਹੀ ਉਹਦੇ। ਬੋਲੇ ਸਤਿ ਸ੍ਰੀ ਅਕਾਲ।
ਮੋਰਚੇ ਦੇ ਵਿੱਚ ਤੁਹਾਨੂੰ ਹੋਰ ਵੀ ਅੱਗੇ ਦਿਖਾਉਂਦੇ ਰਹਾਂਗੇ। ਧੰਨਵਾਦ।